ਕਰ ਲਿਆ ਭਗਵੰਤ ਮਾਨ ਗੋਡਿਆਂ ਦੇ ਭਾਰ? BJP ਦੇ ਨਾਲ ਭਗਵੰਤ ਮਾਨ ਨੇ ਸਮਝੌਤਾ ਕਰ ਲਿਆ। ਕੀ ਭਗਵੰਤ ਮਾਨ ਵੀ ਉਹਨਾਂ ਮੁੱਖ ਮੰਤਰੀਆਂ ਵਾਲੇ ਰਾਹ ਤੇ ਤੁਰ ਪਿਆ ਜਿਨ੍ਹਾਂ ਦੀਆਂ ਗਲਤੀਆਂ ਦਾ ਅੱਜ ਤੱਕ ਅਸੀਂ ਨੁਕਸਾਨ ਭੁਗਤ ਰਹੇ ਹਾਂ? ਗਿਆਨੀ ਜੈਲ ਸਿੰਘ, ਦਰਬਾਰਾ ਸਿੰਘ ਤੇ ਬਾਕੀ ਮੁੱਖ ਮੰਤਰੀਆਂ ਵਾਲੇ ਰਾਹ ਤੇ ਭਗਵੰਤ ਮਾਨ ਵੀ ਪੈ ਗਏ ਨੇ। ਆਖਿਰਕਾਰ BJP ਦੇ ਨਾਲ ਕੀ ਗੰਢ ਤੁੱਪ ਹੋਈ ਹੈ? ਕਿਹੜੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਹੱਕ ਵੇਚੇ ਜਾ ਰਹੇ ਨੇ? ਪੰਜਾਬ ਦੇ ਹੱਕਾਂ ਤੇ ਡਾਕਾ ਮਰਵਾਉਣ ਦੀ ਤਿਆਰੀ ਭਗਵੰਤ ਮਾਨ ਕਰਕੇ ਆਏ ਨੇ, ਰਾਹ ਪੱਧਰਾ ਕੀਤਾ ਹੈ, ਤੇ BJP ਦੇ ਨਾਲ ਕੀ ਗੰਢ ਤੁੱਪ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਗਵੰਤ ਮਾਨ ਨੇ ਕਿਹੜੀ ਗੰਢ ਤੁੱਪ ਕਰ ਲਈ, ਇਸ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ ਤੇ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਭਗਵੰਤ ਮਾਨ ਨੇ BJP ਦੇ ਨਾਲ ਗੰਢ ਤੁੱਪ ਕਰ ਲਈ, BJP ਦੇ ਅੱਗੇ ਗੋਡੇ ਟੇਕ ਤੇ BJP ਨੇ ਭਗਵੰਤ ਮਾਨ ਨੂੰ ਗੋਡਿਆਂ ਭਾਰ ਕਰ ਲਿਆ। ਦਰਅਸਲ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਦੇ ਵੱਲੋਂ ਸੱਦੀ ਗਈ SYL ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ ਦੀ ਸਾਂਝੀ ਬੈਠਕ ਦੇ ਵਿੱਚ ਬੈਠੇ ਸੀ। ਇਹ ਬੈਠਕ ਹੋਈ, ਬੈਠਕ ਤੋਂ ਬਾਹਰ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਜਿਹਾ ਬਿਆਨ ਦਿੱਤਾ ਜਿਸ ਤੋਂ ਇਸ ਗੱਲ ਦੀ ਬੋ ਆਈ ਕਿ ਭਗਵੰਤ ਮਾਨ ਹੁਣ ਗੋਡਿਆਂ ਭਾਰ ਹੋ ਚੁੱਕੇ ਨੇ ਮੋਦੀ ਅੱਗੇ। ਮੋਦੀ ਨੇ ਭਗਵੰਤ ਮਾਨ ਨੂੰ ਗੋਡਿਆਂ ਦੇ ਭਾਰ ਕਰ ਲਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਬਾਹਰ ਆ ਕੇ ਗੱਲਾਂ ਕਹੀਆਂ, ਮੈਂ ਤੁਹਾਨੂੰ ਉਹ ਸਾਰੀ ਵੀਡੀਓ ਸੁਣਾ ਦੂੰਗਾ, ਪਰ ਮੈਂ ਉਹਦੀਆਂ ਮੋਟੀਆਂ-ਮੋਟੀਆਂ ਗੱਲਾਂ ਤੁਹਾਡੇ ਅੱਗੇ ਰੱਖ ਦੇਵਾਂ। ਭਗਵੰਤ ਮਾਨ ਕਹਿੰਦੇ ਕਿ ਸਾਨੂੰ ਰਾਵੀ ਤੇ ਚਨਾਬ ਦਾ ਪਾਣੀ ਦੇ ਦਿਓ, ਅਸੀਂ ਅੱਗੇ ਦੇ ਦਾਂਗੇ, ਫਿਰ ਤੁਸੀਂ ਚਾਹੇ ਪਾਣੀ ਮੱਧ ਪ੍ਰਦੇਸ਼ ਚ ਲੈ ਜਾਓ। ਜਾਣੀ ਕਿ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾਓ ਕਿ ਮੁੱਖ ਮੰਤਰੀ ਕਹਿ ਕੀ ਰਹੇ ਨੇ। ਮੁੱਖ ਮੰਤਰੀ ਨੂੰ ਚਨਾਬ ਤੇ ਰਾਵੀ ਦਾ ਪਾਣੀ ਕਿਵੇਂ ਮਿਲੇਗਾ ਤੇ ਉਹ ਅੱਗੇ ਕਿਵੇਂ ਦੇਣਗੇ? ਤੁਸੀਂ ਕਿਸੇ ਦਾ ਹੱਕ ਲੁੱਟ ਕੇ ਅੱਗੇ ਦੇ ਸਕਦੇ ਹੋ? ਪਹਿਲੀ ਗੱਲ, ਰਾਵੀ ਪੰਜਾਬ ਦਾ ਰਿਪੇਰੀਅਨ ਹੈ, ਪੰਜਾਬ ਉਹਦਾ ਰਿਪੇਰੀਅਨ ਹੈ, ਰਾਵੀ ਦਾ ਪਾਣੀ ਤਾਂ ਪੰਜਾਬ ਨੂੰ ਵੈਸੇ ਹੀ ਮਿਲਣਾ ਚਾਹੀਦਾ ਹੈ ਤੇ ਉਹ ਜਿਹੜਾ ਉੱਤੇ ਡਾਕਾ ਵੱਜ ਰਿਹਾ ਉਸ ਨੂੰ ਰੋਕਿਆ ਜਾਵੇ। ਤੇ ਜਿਹੜੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਅੱਗੇ ਜਾ ਕੇ ਕਹਿੰਦੇ ਕਿ ਹਰਿਆਣਾ ਤਾਂ ਸਾਡਾ ਭਰਾ ਹੈ, ਲੜ ਪੈਂਦੇ ਹਾਂ, ਕੰਧਾਂ ਨਿਕਲ ਜਾਂਦੀਆਂ ਨੇ, ਫਿਰ ਅਸੀਂ ਲੜ ਪਏ, ਸੁਲ੍ਹਾ ਹੋ ਜਾਂਦੀ ਹੈ, ਕੰਧਾਂ ਢਹਿ ਜਾਂਦੀਆਂ ਨੇ। ਸਵਾਲ ਇਹ ਹੈ, ਤੁਸੀਂ ਮੁੱਖ ਮੰਤਰੀ ਨੂੰ ਪਹਿਲਾਂ ਪੂਰਾ ਸੁਣ ਲਓ। ਵੀ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਮੁੱਖ ਮੰਤਰੀ ਨੂੰ ਸੁਣ ਲਓ, ਆਪਾਂ ਆਪਣੀਆਂ ਗੱਲਾਂ ਅੱਗੇ ਜਾ
मंत्री पाटिल साहब, माननीय मुख्यमंत्री हरियाणा सैनी साहब, आज SYL पे मीटिंग थी, क्योंकि सुप्रीम कोर्ट में ये मामला चल रहा है और काफी पुराना चल रहा है कि पंजाब के पास पानी नहीं है, वो कहते हैं हमें नहर चाहिए। काफी गंभीर विषय पर बातचीत हुई और बड़े अच्छे माहौल में हुई और एक उम्मीद थोड़ी बनी ये है कि जो ऊपर का पानी, जो इंडस ट्रीटी रद्द हुई है, उसमें से झेलम का तो हमारे पास नहीं आ सकता, झेलम का तो हमारा चैनल नहीं है, चनाब और रावी का आ सकता है। पौंग में, पौंग डैम में, रंजीत सागर और भाखड़ा में अगर उधर से हमें पानी मिल रहा है, उम्मीद है, तो क्योंकि चैनल तो पंजाब ही है, चैनल पंजाब है उस पानी का, तो हमें आगे करने में क्या दिक्कत रहेगी? हम तो भाई कन्हैया जी के वारिस हैं, जिन्होंने दुश्मन को भी जंग में पानी पिलाया था। हरियाणा दुश्मन थोड़ी है, हरियाणा तो भाई है ना हमारा। एक ही पत्तन का पानी पीते हैं, हमारी रिश्तेदारियां, हमारे फुफ्फा, मामे, चाचे सांझे हैं। तो मंत्री साहब से मैंने बात की है कि सर, इसको फास्ट ट्रैक पे लेके हमें ऊपर से अगर 23 MF आ जाएगा, कितना आ जाएगा? 23 MF, मतलब 23 मिलियन एकड़ फीट पानी ऊपर से आ जाएगा हमारे पास। हम 2-3 MF के लिए लड़ रहे हैं दोनों स्टेट। अगर 23 आ गया तो हमें क्या दिक्कत रहेगी? दो चार नहरें पंजाब में बन जाएंगी, उन नहरों का पानी पंजाब की खेती को भी मतलब मिलेगा, आगे हरियाणा चला जाएगा, आगे मध्य प्रदेश तक चला जाएगा, जहां तक मर्जी। लेकिन चैनल तो पंजाब ही रहेगा ना, रिपेरियन तो पंजाब ही रहेगा ना, और रिपेरियन का पहला हक होता है। तो मैंने BBMB की मैंने शिकायत की कि सर, हमारे ऊपर क्यों ये मतलब थोप रखे हैं ये लोग, मतलब हमारे पानी पर डाका मारने के लिए रखे हुए हैं। पंजाब और हरियाणा, 70% फुटबॉल में पंजाब और हरियाणा देता है, पानी आप हमको देते नहीं, फिर कैसे सर गमलों में उगाएंगे गेहूं? क्या कैसे हम 185 लाख मीट्रिक टन चावल पंजाब देता है, 125 लाख मीट्रिक टन गेहूं पंजाब देता है देश को। हमें कोई दिक्कत नहीं है देने पर, कम से कम हमें फिर माहौल तो दो ना।
ਤਾਂ ਤੁਸੀਂ ਮੁੱਖ ਮੰਤਰੀ ਨੂੰ ਸੁਣਿਆ, ਤੁਸੀਂ ਵੀ ਕੁਝ ਨੋਟਿਸ ਕੀਤਾ ਹੋਣਾ ਤੇ ਕੁਝ ਨੋਟਿਸ ਮੈਂ ਕੀਤਾ। ਮੁੱਖ ਮੰਤਰੀ ਆਪਣੀ ਸਹੀ ਹਾਲਤ ਦੇ ਵਿੱਚ ਫਿਲਹਾਲ ਨਜ਼ਰ ਤਾਂ ਨਹੀਂ ਆਉਂਦੇ, ਮੁੱਖ ਮੰਤਰੀ ਸਹੀ ਹਾਲਾਤ ਦੇ ਵਿੱਚ ਨਹੀਂ ਨਜ਼ਰ ਆਉਂਦੇ। ਮੁੱਖ ਮੰਤਰੀ ਨੇ ਇਸ ਤੋਂ ਪਹਿਲਾਂ ਕਿਹਾ ਜਾਂਦਾ ਹੈ ਕਿ ਲੰਚ ਪਤਾ ਨਹੀਂ ਡਿਨਰ ਕੀਤਾ ਸੀਗਾ ਇਕੱਠੇ ਹਰਿਆਣੇ ਵਾਲਿਆਂ ਤੇ ਕੇਂਦਰ ਵਾਲਿਆਂ ਦੇ ਨਾਲ, ਸ਼ਾਇਦ ਉੱਥੇ ਕੋਈ ਗੜਬੜ ਹੋਈ ਹੋਵੇ, ਵੱਧ ਖਾਧਾ ਪੀਤਾ ਜਾਂਦਾ ਕਈ ਵਾਰ, ਗੈਸ ਗੂਸ ਬਣ ਜਾਂਦੀ ਹੈ, ਤੇਜ਼ਾਬ ਬਣ ਜਾਂਦਾ ਕਈ ਵਾਰ।
ਮੁੱਖ ਮੰਤਰੀ ਸਹੀ ਹੋਸ਼ੋ ਹਵਾਸ 'ਚ ਨਜ਼ਰ ਨਹੀਂ ਆਉਂਦੇ। ਖੈਰ, ਇਹ ਗੱਲ ਅਲੱਗਾ ਹੈ। ਹੁਣ ਸਵਾਲ ਇਹ ਹੈ ਕਿ ਜੋ ਗੱਲਾਂ ਮੁੱਖ ਮੰਤਰੀ ਨੇ ਇਸ ਵੀਡੀਓ ਦੇ ਵਿੱਚ ਕਹੀਆਂ, ਬਿਆਨੀਆ ਦਿੱਤਾ, ਇਹਦਾ ਮਤਲਬ ਇਹੀ ਗੱਲਾਂ ਉੱਥੇ ਹੋਈਆਂ ਹੋਣਗੀਆਂ। ਕੀ ਕੇਂਦਰ ਨੇ ਮੁੱਖ ਮੰਤਰੀ ਨੂੰ ਇਹ ਜਿਹੜਾ ਕਹਿ ਲਈਏ ਕਿ ਸਬਜ਼ ਬਾਗ ਦਿਖਾਇਆ ਹੈ ਕਿ ਅਸੀਂ ਉੱਪਰੋਂ ਪਾਣੀ ਲਿਆਵਾਂਗੇ, ਕਿਉਂਕਿ ਸਿੰਧੂ ਜਲ ਸੰਧੀ ਜਿਹੜੀ ਹੈ ਉਹ ਤਾਂ ਅਸੀਂ ਸਸਪੈਂਡ ਕਰਤੀ, ਸਸਪੈਂਡ ਹੋਈ ਹੈ, ਰੱਦ ਤਾਂ ਨਹੀਂ ਹੋਈ। ਉਹ ਉੱਥੋਂ ਪਾਣੀ ਲਿਆਵਾਂਗੇ, ਉਹ ਪਾਣੀ ਤੁਸੀਂ ਅੱਗੇ ਹਰਿਆਣੇ ਨੂੰ ਵੀ ਦੇ ਦਿਓ, ਅਸੀਂ MP ਨੂੰ ਵੀ ਲੈ ਜਾਵਾਂਗੇ। ਇੱਦਾਂ ਸੰਭਵ ਹੈ? ਇੱਦਾਂ ਹੋ ਸਕਦਾ ਹੈ? ਪਹਿਲੀ ਗੱਲ। ਦੂਜੀ ਗੱਲ ਕਿ ਮੁੱਖ ਮੰਤਰੀ ਨੂੰ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਸਾਡਾ ਇਹਦੇ ਨਾਲ ਲੈਣਾ ਦੇਣਾ ਕੀ? ਸਿੰਧੂ ਜਲ ਸੰਧੀ ਰੱਦ ਕਰਨ। ਹੁਣ ਕਹਿੰਦੇ ਕਿ ਇਹ ਤਾਂ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਖੂਨ ਵਹਿ ਤੇ ਪਾਣੀ ਇੱਕੋ ਨਾਲ ਨਹੀਂ ਵਹਿ ਸਕਦੇ। ਹੁਣ ਜੇ ਚੀਨ ਪਾਣੀ ਸਤਲੁਜ ਦਾ ਬੰਦ ਕਰ ਦੇਵੇ, ਪੰਜਾਬ ਕਿੱਥੇ ਜਾਊਗਾ? ਯਾਨੀ ਕਿ ਸਾਰੀਆਂ ਗੱਲਾਂ ਨੇ ਮੁੱਖ ਮੰਤਰੀ ਨੂੰ ਬੜਾ ਜੀਓ ਪੋਲਿਟਿਕਸ ਨੂੰ ਧਿਆਨ ਦੇ ਵਿੱਚ ਰੱਖ ਕੇ ਲੱਗਦਾ ਇੰਜ ਸੀ ਕਿ ਮੁੱਖ ਮੰਤਰੀ ਬਤੌਰ ਮੁੱਖ ਮੰਤਰੀ ਨਹੀਂ ਗੱਲ ਕਰ ਰਹੇ, ਉਹ ਜਾਂ ਤਾਂ ਵੈਸੇ ਕੋਈ ਕਿਸੇ ਤੁਰੇ ਜਾਂਦੇ ਬੰਦੇ ਦੇ ਅੱਗੇ ਮਾਈਕ ਕਰ ਦਿੱਤੇ ਜਾਂਦੇ ਨੇਗੇ, ਉਹ ਬੋਲ ਦਿੰਦਾ ਹੈ, ਉਹ ਕੁਛ ਵੀ ਬੋਲ ਦਿੰਦਾ ਹੈ, ਨਾ ਉਹਦੀ ਕੋਈ ਸਟੇਟ ਦਾ ਜਿਹੜਾ ਸਟੈਂਡ ਹੈ, ਸੂਬੇ ਦੀ ਸਰਕਾਰੀ ਸਟੈਂਡ ਹੈ, ਜਿਹੜਾ ਰਿਆਸਤੀ ਸਟੈਂਡ ਕਹਿੰਦੇ ਆ ਜਿਹੜਾ ਆਪਾਂ, ਉਹ ਜਿਹੜਾ ਹੁੰਦਾ ਉਹਦੇ 'ਤੇ ਕੀ ਕਹਿਣਾ ਹੈ। ਕੋਈ ਸਟੇਟਸਮੈਨ ਵਾਲੀ ਗੱਲ ਕੱਲ੍ਹ ਮੁੱਖ ਮੰਤਰੀ ਨੇ ਨਹੀਂ ਕੀਤੀ, ਜਿਹੜੀ ਗੱਲ ਸਿੱਧ ਕਰਦੀ ਹੈ ਕਿ ਭਾਜਪਾ ਦੇ ਟਰੈਪ 'ਚ ਮੁੱਖ ਮੰਤਰੀ ਫਸੇ ਨੇ ਤੇ ਕਸੂਤੇ ਫਸੇ ਨੇ। ਹੁਣ ਗੱਲ ਤਾਂ ਇਹ ਹੋਣੀ ਚਾਹੀਦੀ ਸੀ ਕਿ ਸਾਡੇ ਕੋਲੇ ਪਾਣੀ ਨਹੀਂ ਹੈਗਾ, ਨਾ ਹੀ ਸਾਡੇ ਕੋਲੇ ਪਾਣੀ ਹੈ, ਨਾ ਅਸੀਂ ਦਈਏ, ਸਾਨੂੰ ਦੂਜਿਆਂ ਦੇ ਪਾਣੀ ਦੀ ਗੱਲ ਕਰਨੀ ਨਹੀਂ ਚਾਹੀਦੀ, ਸਾਡਾ ਕੋਈ ਲੈਣਾ ਦੇਣਾ ਹੀ ਨਹੀਂ ਉਹਦੇ ਨਾਲ। ਉਹ ਕੀ ਉਹ ਇੱਕ ਦਿਨ 'ਚ ਆ ਜਾਊਗਾ? ਕੀ ਉਹ ਅੱਧੇ ਘੰਟੇ 'ਚ ਪਾਣੀ ਪੈਪ ਲਾ ਕੇ ਐਂ ਕਰਕੇ ਖਿੱਚ ਕੇ ਪਾਣੀ ਲੈ ਆਉਣਾ? ਇੱਦਾਂ ਤਾਂ ਨਹੀਂ ਆਉਣਾ ਨਾ। ਉਹਦੇ ਲਈ ਕਨਾਲ ਸਿਸਟਮ ਚਾਹੀਦਾ, ਬਹੁਤ ਤਕੜਾ ਕਨਾਲ ਸਿਸਟਮ ਚਾਹੀਦਾ। ਉਹਦੇ ਵਿੱਚ ਫਿਰ ਪੰਜਾਬ ਨੇ ਰਿਪੇਰੀਅਨ ਬਣ ਜਾਣਾ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਲੰਘ ਕੇ ਜਾਣਾ। ਇਹ ਸਾਰੀਆਂ ਗੱਲਾਂ ਨੇਗੀਆਂ। ਸਾਡੀ ਮੰਗ ਜਿਹੜੀ ਹੈ, ਜਿਹੜਾ ਸਾਡਾ ਸਟੈਂਡ ਹੁਣ ਤੱਕ ਰਿਹਾ, ਪਹਿਲੇ ਕਈ ਮੁੱਖ ਮੰਤਰੀ ਕਈ ਸਰਕਾਰਾਂ ਗਲਤੀਆਂ ਕਰ ਗਏ, ਉਸ ਤੋਂ ਬਾਅਦ ਇੱਕ ਸਾਡਾ ਸਟੈਂਡ ਬਣਿਆ ਜਿਹਦੇ ਵਿੱਚ ਇਹ ਗੱਲ ਸਪਸ਼ਟ ਸੀ ਕਿ ਸਾਨੂੰ ਪੰਜਾਬ ਦੇ ਪਾਣੀਆਂ ਦੀ ਜਿਹੜੀ ਗੈਰ ਕਾਨੂੰਨੀ ਵੰਡ ਹੋਈ ਹੈ, ਜਿਹਦੇ 'ਚ ਹਰਿਆਣਾ ਰਾਜਸਥਾਨ ਨੂੰ ਪਾਣੀ ਦਿੱਤਾ ਗਿਆ, ਉਹ ਰੱਦ ਕਰਨੀ ਚਾਹੀਦੀ ਹੈ। ਪੰਜਾਬ ਪੁਨਰਗਠਨ ਐਕਟ ਦੇ ਵਿਚਲੀਆਂ ਉਹ ਸ਼ਿੱਕਾਂ, ਉਹ ਧਾਰਾਵਾਂ ਜਿਹੜੀਆਂ ਗੈਰ ਸੰਵਿਧਾਨਿਕ ਨੇ, ਉਹਨਾਂ ਨੂੰ ਰੱਦ ਕਰਨਾ ਚਾਹੀਦਾ। ਰਾਜੀਵ ਲੌਂਗੋਵਾਲ ਸਮਝੌਤੇ ਦੀਆਂ ਉਹ ਧਾਰਾ ਜਿਹਦੇ ਵਿੱਚ ਪਾਣੀਆਂ ਦੀ ਵੰਡ ਦੀ ਗੱਲ ਹੈ, ਜਿਹੜੀ ਕਿ ਇਕੱਲੀ ਮੰਨੀ ਗਈ, ਬਾਕੀ ਸਾਰਾ ਰਾਜੀਵ ਲੌਂਗੋਵਾਲ ਸਮਝੌਤਾ ਰੱਦੀ ਦੀ ਟੋਕਰੀ 'ਚ ਸੁੱਟ ਦਿੱਤਾ ਗਿਆ, ਉਸ ਨੂੰ ਵੀ ਰੱਦ ਕਰਨਾ ਚਾਹੀਦਾ। ਸਾਨੂੰ ਤਾਂ ਇਹ ਮੰਗਾਂ ਕਰਨੀਆਂ ਚਾਹੀਦੀਆਂ ਸੀ। SYL ਦਾ ਕੋਈ ਤੁੱਕ ਨਹੀਂ ਬਣਦਾ, SYL ਨਾ ਬਣਦੀ ਹੈ ਨਾ ਦਿੱਤਾ ਜਾ ਸਕਦਾ। ਮੁੱਖ ਮੰਤਰੀ ਇੱਕ ਗੱਲ ਕਹਿੰਦੇ ਆ ਕਿ SYL ਤੇ ਪਾਣੀ ਨਹੀਂ ਦਿੱਤਾ ਜਾ ਸਕਦਾ, ਇਹ ਗੱਲ ਸਪਸ਼ਟ ਹੈ ਕਿ ਪਾਣੀ ਨਹੀਂ ਦਿੱਤਾ ਜਾ ਸਕਦਾ, ਪਰ ਮੁੱਖ ਮੰਤਰੀ ਜਿਹੜਾ ਨਵਾਂ ਸਿਆਪਾ ਛੇੜ ਕੇ ਆਏ ਹੈ, ਮੁੱਖ ਮੰਤਰੀ ਲੱਗਦਾ ਇੰਜ ਸੀਗਾ ਮੁੱਖ ਮੰਤਰੀ ਕਹਿੰਦੇ ਕਿ 1900 ਪਤਾ ਨਹੀਂ 77 ਦਾ ਜੱਬ ਛੇੜਿਆ ਹੈ, ਇਹਨੂੰ ਖਤਮ ਕਰੋ। ਮੁੱਖ ਮੰਤਰੀ ਸਾਹਿਬ, ਇਹ ਜੱਬ ਨਹੀਂ ਹੈ, ਇਹ ਮੁੱਦੇ ਨੇ, ਇਹ ਇੱਕ ਸੂਬੇ ਦੀ ਆਰਥਿਕਤਾ, ਸੂਬੇ ਦੀ ਰੂਹ ਦੀ ਗੱਲ ਹੈ, ਇਹ ਕੋਈ ਜੱਬ ਨਹੀਂ ਹੈ। ਤੁਹਾਨੂੰ ਕਿਹਨੇ ਕਿਹਾ ਸੀ ਜੱਬ ਗਲ ਪਾਓ? ਤੁਹਾਨੂੰ ਕਿਹਨੇ ਕਿਹਾ ਸੀਗਾ ਤੁਸੀਂ ਸਿਆਸਤਦਾਨ ਬਣੋ ਤੇ ਮੁੱਖ ਮੰਤਰੀ? ਤੁਹਾਨੂੰ ਕੋਈ ਘਰੋਂ ਲੋਕ ਲੈਣ ਨਹੀਂ ਸੀਗੇ, ਲੋਕ ਕੋਈ ਪੱਬਾਂ ਭਾਰ ਹੋ ਕੇ ਨਹੀਂ ਸੀਗੇ ਕਿ ਜੀ ਭਗਵੰਤ ਮਾਨ ਜੀ ਤੁਹਾਡੇ ਬਿਨਾਂ ਸਰਦਾ ਨਹੀਂ ਸਾਡਾ, ਤੁਸੀਂ ਮੁੱਖ ਮੰਤਰੀ ਬਣੋ। ਇਦਾਂ ਦੀ ਤਾਂ ਕੋਈ ਹਾਲਾਤ ਨਹੀਂ ਸੀਗੇ ਨਾ। ਤੁਹਾਡਾ ਖੁਦ ਜੀ ਕੀਤਾ, ਤੁਸੀਂ ਸਿਆਸਤ 'ਚ ਆਏ, ਲੋਕਾਂ ਨੇ ਤੁਹਾਨੂੰ ਚੰਗਾ ਮਾੜਾ ਪਸੰਦ ਕੀਤਾ ਨਹੀਂ ਕੀਤਾ, ਲੋਕਾਂ ਨੇ ਜਿਹੜਾ ਉਹ ਵੋਟਾਂ ਪਾਈਆਂ, ਤੁਸੀਂ ਮੁੱਖ ਮੰਤਰੀ ਬਣ ਗਏ। ਇਹ ਜੱਬ ਥੋੜ੍ਹਾ ਨੇ, ਇਹ ਸਾਡੀ ਕਾਨੂੰਨੀ ਲੜਾਈ ਦਾ ਹਿੱਸਾ ਨੇ। ਤੁਸੀਂ ਐਵੇਂ ਜੱਬ ਖਤਮ ਕਰੋਗੇ? ਪੰਜਾਬ ਦੇ ਹੱਕ ਹਲਾਲ ਦੀ ਜਿਹੜੀ ਗੱਲ ਹੈ ਉਹਨੂੰ ਪਾਸੇ ਰੱਖ ਕੇ ਤੁਸੀਂ ਇਹ ਜੱਬ ਖਤਮ ਕਰਨਾ ਚਾਹੁੰਦੇ ਹੋ। ਤੁਹਾਡਾ ਸਟੈਂਡ ਕੀ ਹੈ? ਕੱਲ੍ਹ ਵੈਸੇ ਵੀ ਤੁਸੀਂ ਹੋਸ਼ੋ ਹਵਾਸ 'ਚ ਮੈਨੂੰ ਤਾਂ ਨਜ਼ਰ ਨਹੀਂ ਆਏ, ਪਰ ਤੁਹਾਡਾ ਸਟੈਂਡ ਕੀ ਹੈ? ਸੂਬੇ ਦਾ ਸਟੈਂਡ ਇਹੀ ਰਿਹਾ ਕਿ ਪਾਣੀਆਂ ਦੀ ਗੈਰ ਸੰਗਤ ਤੇ ਗੈਰ ਕਾਨੂੰਨੀ ਵੰਡ ਹੈ ਜਿਹੜੀ, ਉਹਨੂੰ ਰੱਦ ਕੀਤਾ ਜਾਵੇ, ਪੰਜਾਬ ਜਿਹੜਾ ਆ ਲੋਅਰ ਰਿਪੇਰੀਅਨ ਹੈ ਉਸ ਦੇ ਬਣਦੇ ਹੱਕ ਦਿੱਤੇ ਜਾਣ ਤੇ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਵਾਧੂ ਰਾਜਸਥਾਨ ਤੇ ਹਰਿਆਣੇ ਨੂੰ ਜਾ ਰਿਹਾ ਉਹਦੇ ਤੇ ਸਟੈਂਡ ਲੈਣ ਦੀ ਗੱਲ ਸੀ। ਇਹ ਤਾਂ ਮੁੱਖ ਮੰਤਰੀ ਭੁੱਲ ਹੀ ਗਏ। ਤੇ ਜਿਹੜੀ ਪੰਜਾਬ ਪੁਨਰਗਠਨ ਐਕਟ ਦੀਆਂ ਉਹ ਧਾਰਾਵਾਂ ਨੇ ਜਿਹੜੀਆਂ ਕਿ ਗੈਰ ਕਾਨੂੰਨੀ ਨੇ ਤੇ ਗੈਰ ਸੰਵਿਧਾਨਕ ਨੇ, ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਅਹਿਮ ਨੇ ਤੇ ਮੁੱਖ ਮੰਤਰੀ ਇਹਨਾਂ ਨੂੰ ਪਤਾ ਨਹੀਂ ਜਾਣ ਕੇ ਤਾਂ ਨਹੀਂ ਲਾਈਟ ਲੈ ਰਹੇ, ਮੁੱਖ ਮੰਤਰੀ ਪੂਰੇ ਉਹ 'ਚ ਲੈ ਰਹੇ ਨੇ ਕਿ ਮੁੱਖ ਮੰਤਰੀ ਨੂੰ ਪਤਾ ਹੈ ਕਿ ਮੈਂ ਕੀ ਕਰ ਰਿਹਾ ਤੇ ਕਿਉਂ ਕਰ ਰਿਹਾ। ਹੁਣ ਚਰਚਾਵਾਂ ਤਾਂ ਕਈ ਨੇ, ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਮਾਰਕੀਟ ਦੇ ਅੰਦਰ, ਸਿਆਸੀ ਖੁੰਢਾਂ ਦੇ ਉੱਤੇ, ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਉਹ ਤਾਂ ਇਹੀ ਨੇ, ਸਿਆਸੀ ਗਲਿਆਰਿਆਂ ਦੀਆਂ ਚਰਚਾਵਾਂ ਤਾਂ ਇਹੀ ਨੇ ਕਿ ਆਪ 'ਚ ਪਿਆ ਹੋਇਆ ਖਲਾਰਾ, ਆਪ 'ਚ ਕਿਹਾ ਜਾਂਦਾ ਕਿ ਚੱਲ ਰਹੀਆਂ ਨੇ ਚਰਚਾਵਾਂ ਕਿ ਕਿਸੇ ਸਿੱਖ ਚਿਹਰੇ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਵੇ, ਦਲਿਤ ਤੇ ਹਿੰਦੂ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿੱਤਾ ਜਾਵੇ, ਤਾਂ ਇਹ ਚਰਚਾਵਾਂ ਨੇ ਉਪ ਮੁੱਖ ਮੰਤਰੀ ਬਣਾ ਦਿੱਤਾ ਜਾਵੇ। ਤੇ ਉੱਥੇ ਕਿਹਾ ਜਾਂਦਾ ਕਿ ਭਗਵੰਤ ਮਾਨ ਦੀ ਕੁਰਸੀ ਦਾਅ ਤੇ ਲੱਗੀ ਹੋਈ ਹੈ ਤੇ ਕਿਹਾ ਜਾਂਦਾ ਕਿ ਉਸੇ ਤਨਖਾਹ ਤੇ ਕੰਮ ਕਰਨ ਦੇ ਲਈ, ਆਪਣੀ ਕੁਰਸੀ ਬਚਾਉਣ ਦੇ ਲਈ ਜਾਂ ਉਸੇ ਤਨਖਾਹ ਤੇ ਉਸੇ ਪੋਸਟ ਤੇ ਕੰਮ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ BJP ਦੇ ਅੱਗੇ ਉਲਾਰ ਹੋਏ ਖੜ੍ਹੇ ਆ। ਚਰਚਾਵਾਂ ਹੋਰ ਵੀ ਕਈ ਨੇ, ਕਿਉਂਕਿ BJP ਦੇ ਨਾਲ ਨਜ਼ਦੀਕੀਆਂ ਦੀ ਚਰਚਾਵਾਂ ਤਾਂ ਮੁੱਖ ਮੰਤਰੀ ਦੀਆਂ ਅੱਜ ਦੀਆਂ ਨਹੀਂ, ਬਹੁਤ ਲੰਬੇ ਸਮੇਂ ਦੀਆਂ ਨੇ। ਤੇ ਅਮਿਤ ਸ਼ਾਹ ਦੇ ਨਾਲ ਵੀ ਚਰਚਾਵਾਂ, ਨਜ਼ਦੀਕੀ ਦੀਆਂ ਚਰਚਾਵਾਂ ਨੇ। ਕੀ ਇਹ ਇਹਨਾਂ ਨਜ਼ਦੀਕੀਆਂ ਦਾ ਹੀ ਕਾਰਨ? ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਜਿਸ ਹਾਲਾਤ ਦੇ ਵਿੱਚ ਮੀਟਿੰਗ 'ਚ ਗਏ, ਮੀਟਿੰਗ ਕੀਤੀ, ਮੀਟਿੰਗ ਕਰਨ ਤੋਂ ਬਾਅਦ ਬਿਆਨ ਦਿੱਤਾ, ਉਹ ਸਾਰਾ ਬਿਆਨ ਪੰਜਾਬ ਦੇ ਉਸ ਨਜ਼ਰੀਏ ਨੂੰ, ਉਸ ਬਿਆਨੀਏ ਨੂੰ ਮਿੱਟੀ 'ਚ ਮਿਲਾਉਂਦਾ ਆ ਜਿਹੜਾ ਬਿਆਨੀਆ ਪੰਜਾਬ ਨੇ ਹੁਣ ਤੱਕ ਆਪਣੇ ਪਾਣੀਆਂ ਦੇ ਮੁੱਦੇ ਤੇ ਅਪਣਾਇਆ। ਹੁਣ ਸਵਾਲ ਇਹ ਹੈ ਕਿ ਇਹਦੇ 'ਚ ਸਿਆਸੀ ਪਾਰਟੀਆਂ ਕੀ ਕਰ ਰਹੀਆਂ ਨੇ, ਇਹਦੇ 'ਚ ਉਹ ਧਿਰਾਂ ਜਿਹੜੀਆਂ ਧਿਰਾਂ ਪਾਣੀ ਦੀਆਂ ਗੱਲਾਂ ਕਰਦੀਆਂ ਨੇ, ਉਹਨਾਂ ਦਾ ਕੀ ਸਟੈਂਡ ਹੈ? ਉਹਨਾਂ ਦਾ ਸਟੈਂਡ ਵੀ ਹਾਲੇ ਤੱਕ ਕੋਈ ਸਪਸ਼ਟ ਨਹੀਂ ਹੈ। ਮੁੱਖ ਮੰਤਰੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇਕੱਠੇ ਨਹੀਂ ਵਹਿ ਸਕਦੇ, ਇਹੀ ਗੱਲ ਕਹੀ ਹੈ ਨਾ। ਤੇ ਜੇ SYL ਦੇ ਵਿੱਚ ਵੀ ਪਾਣੀ ਵਹਿਆ ਤਾਂ ਪੰਜਾਬ ਦੇ ਹਾਲਾਤ ਖਰਾਬ ਹੋਣਗੇ। ਮੁੱਖ ਮੰਤਰੀ ਨੂੰ ਇਹ ਆਪਣੇ ਦਿਮਾਗ 'ਚ ਗੱਲ ਰੱਖਣੀ ਚਾਹੀਦੀ ਹੈ। ਕਿਤੇ ਅਸੀਂ ਉਧਰੋਂ ਕਰਦੇ ਕਰਦੇ ਇੱਥੇ ਕੋਈ ਖੂਨ ਖਰਾਬਾ ਨਾ ਕਰਕੇ ਬਹਿ ਜਾਈਏ, ਕਿਉਂਕਿ ਪੰਜਾਬ ਨੇ ਪਹਿਲਾਂ ਚੀਜ਼ਾਂ ਭੁਗਤੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਸ਼ਾਇਦ ਉਸ ਸਮੇਂ 'ਚ ਉਸ ਨੂੰ ਹੋਸ਼ੋ ਹਵਾਸ 'ਚ ਦੇਖਿਆ ਹੋਊਗਾ ਮੁੱਖ ਮੰਤਰੀ ਨੇ। ਅਸੀਂ ਤਾਂ ਦੇਖੋ ਉਸ ਨੂੰ ਦੇਖਿਆ ਨਹੀਂਗਾ, ਅਸੀਂ ਤਾਂ ਲੋਕਾਂ ਤੋਂ ਤੇ ਇਤਿਹਾਸ ਤੋਂ ਗੱਲਾਂ ਸੁਣੀਆਂ ਤੇ ਸਿੱਖੀਆਂ ਤੇ ਪੜ੍ਹੀਆਂ ਨੇਗੀਆਂ। ਮੁੱਖ ਮੰਤਰੀ ਨੇ ਤਾਂ ਸ਼ਾਇਦ ਉਸ ਚੀਜ਼ ਹਾਲਾਤਾਂ ਨੂੰ ਦੇਖਿਆ ਹੋਵੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਹਾਲਾਤਾਂ ਨੂੰ ਇੱਕ ਵਾਰ ਆਪਣੇ ਜ਼ਿਹਨ ਦੇ ਵਿੱਚ ਜਿਹੜਾ ਰਿਵਾਈਂਡ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿੱਦਾਂ ਦੇ ਹਾਲਾਤ ਹੋ ਸਕਦੇ ਨੇ। ਜੇ SYL ਦੇ ਵਿੱਚ ਇੱਕ ਵੀ ਬੂੰਦ ਗਈ ਤਾਂ ਇੱਥੇ ਕਈ ਹਜ਼ਾਰਾਂ ਬੂੰਦਾਂ ਵਹਿ ਸਕਦੀਆਂ ਨੇਗੀਆਂ। ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਕਿਉਂਕਿ ਕਈ ਵਾਰ ਉਹ ਗੱਲ ਜਿਹੜੀ ਆ ਦੂਜੇ ਪਾਸੇ ਚਲੇ ਜਾਂਦੀ ਹੈ, ਪਰ ਮੈਂ ਮੁੱਖ ਮੰਤਰੀ ਨੂੰ ਚੇਤੇ ਕਰਾ ਦਾਂ ਕਿ ਇਸ SYL ਨੇ ਕਈ ਜਾਨਾਂ ਲੈ ਲਈਆਂ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਗੱਲ ਆਪਣੇ ਦਿਮਾਗ 'ਚ ਰੱਖਣੀ ਚਾਹੀਦੀ ਹੈ, ਫਿਰ ਹੀ ਅੱਗੇ ਕੋਈ ਗੱਲ ਕਰਨੀ ਚਾਹੀਦੀ ਹੈ। ਜੇਕਰ ਆਪਾਂ ਇਹਦਾ ਸਾਰੇ ਦਾ ਨਿਚੋੜ ਕੱਢਣ ਦੀ ਕੋਸ਼ਿਸ਼ ਕਰੀਏ, ਮੁੱਖ ਮੰਤਰੀ ਦਾ ਜਿਹੜਾ ਕੱਲ੍ਹ ਸਟੈਂਡ ਸੀ ਉਹ ਬਤੌਰ ਮੁੱਖ ਮੰਤਰੀ ਬਿਲਕੁਲ ਗਲਤ, ਬਿਲਕੁਲ ਗੈਰ ਕਾਨੂੰਨੀ, ਗੈਰ ਇਖਲਾਕੀ ਜਿਹੜਾ ਉਹ ਸਟੈਂਡ ਸੀ। ਪੰਜਾਬ ਦੇ ਨਜ਼ਰੀਏ, ਪੰਜਾਬ ਦੀ ਸੋਚ ਦੇ ਨਾਲ ਮੇਲ ਖਾਂਦਾ ਹੋਇਆ ਨਹੀਂ ਸੀ। ਹੁਣ ਮੁੱਖ ਮੰਤਰੀ ਕਹਿੰਦੇ ਆ ਕਿ ਰਿਪੇਰੀਅਨ ਲਾ ਉਹ ਸਾਨੂੰ ਚਨਾਬ ਤੇ ਰਾਵੀ ਦਾ ਪਾਣੀ ਦੇ ਦਿਓ। ਰਾਵੀ ਤਾਂ ਅਸੀਂ ਪਹਿਲਾਂ ਹੀ ਮੰਗਦੇ ਹਾਂ ਕਿ ਰਾਵੀ, ਹੁਣ ਰਾਵੀ ਦਾ ਕੀ ਹਾਲ ਹੈ? ਰਾਵੀ ਤਾਂ ਸਾਰੀ ਖਤਮ ਹੋ ਚੁੱਕੀ ਹੈ। ਰਾਵੀ ਤਾਂ ਆਉਂਦੇ 5-10 ਸਾਲਾਂ ਦੇ ਵਿੱਚ ਪੰਜਾਬ ਦੇ ਨਕਸ਼ੇ ਤੇ ਨਹੀਂ ਲੱਭਣੀ, ਚਾਹੇ ਚੜ੍ਹਦੇ 'ਚ ਦੇਖ ਲਿਓ ਤੇ ਚਾਹੇ ਲਹਿੰਦੇ 'ਚ ਦੇਖ ਲਿਓ, ਉੱਤੋਂ ਤੋਂ ਹਿਮਾਚਲ 'ਚ ਹੀ ਰਹਿ ਜਾਣੀ ਆ ਉਹ ਤਾਂ। ਸਾਡੇ ਦਰਿਆ ਜਿਹੜੇ ਨੇ, ਜੇ ਇਹਨਾਂ ਦਾ ਵਹਾਅ ਜਿਹੜਾ ਆ ਉਹ ਸਹੀ ਹੋਊਗਾ। ਮੁੱਖ ਮੰਤਰੀ ਇਹ ਨਾ ਦੇਖਣ ਕਿ ਜਿਹੜੀ ਵਾੜ ਲੱਗੀ ਹੈ ਕੌਮੀ ਸਰਹੱਦ ਦੇ ਉੱਤੇ ਉਹ ਬਸ ਉਹੀ ਹੈ। ਇਹ ਖਿੱਤਾ ਹੈ, ਇਹ ਇੱਕ ਸਮੁੱਚੇ ਖਿੱਤੇ ਦਾ ਸਵਾਲ ਹੈ। ਇਹ ਖਿੱਤਾ, ਜੇ ਇਸ ਖਿੱਤੇ 'ਚ ਜੈਵਿਕ ਗੜਬੜੀ ਹੁੰਦੀ ਹੈ, ਬਾਇਓਲੋਜੀਕਲ ਡਿਸਟਰਬੈਂਸ ਆਉਂਦੀ ਹੈ, ਤਾਂ ਇਹ ਖਿੱਤੇ, ਇਹਦਾ ਅਸਰ ਸਾਰੇ ਖਿੱਤੇ ਤੇ ਹੋਣਾ ਹੈ। ਇਹਦਾ ਇੱਕ ਪਿੰਡ ਤੇ, ਇੱਕ ਸ਼ਹਿਰ ਤੇ, ਇੱਕ ਘਰ ਤੇ ਨਹੀਂ ਹੋਣਾ। ਇਸ ਖਿੱਤੇ ਨੂੰ ਖਿੱਤੇ ਦੇ ਤੌਰ ਤੇ ਦੇਖਣਾ ਚਾਹੀਦਾ। ਨਾਲੇ ਤੁਸੀਂ ਕਿਸੇ ਦਾ ਪਾਣੀ ਜਿਹੜਾ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੇ ਅਧੀਨ ਤੁਸੀਂ ਕਿਸੇ ਦਾ ਪਾਣੀ ਬੰਦ ਹੀ ਨਹੀਂ ਕਰ ਸਕਦੇ, ਤੁਹਾਨੂੰ ਉਹ ਪਾਣੀ ਦੇਣਾ ਹੀ ਪੈਣਾ ਹੈ। ਇਹ ਤਾਂ ਯੂਪੀ ਬਿਹਾਰ 'ਚ ਬੈਠੇ ਲੋਕਾਂ ਨੂੰ ਇਹ ਚੀਜ਼ਾਂ ਸੌਖੀਆਂ ਲੱਗਦੀਆਂ ਨੇਗੀਆਂ, ਐਡੀਆਂ ਸੌਖੀਆਂ ਚੀਜ਼ਾਂ ਹੈ ਨਹੀਂ ਗੀਆਂ ਜਿੰਨੀਆਂ ਮੁੱਖ ਮੰਤਰੀ ਪਤਾ ਨਹੀਂ ਕਿਹੜੀ ਹਵਾ ਆਈ ਸੀਗੀ ਕੱਲ੍ਹ ਉਹਨਾਂ 'ਚ, ਜਿਵੇਂ ਇੱਕ ਵਾਰ ਹੰਸਰਾਜ ਉਹਨਾਂ 'ਚ ਵੀ ਪੌਣ ਆ ਗਈ ਸੀ, ਕੱਲ੍ਹ ਪੌਣ ਆਈ ਸੀ, ਜਾਂ ਮੁੱਖ ਮੰਤਰੀ ਨੂੰ ਉਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ, ਉਹਨਾਂ ਨੂੰ ਸਮਝ ਹੀ ਨਹੀਂ, ਉਹਨਾਂ ਨੇ ਪੜ੍ਹਿਆ ਹੀ ਨਹੀਂ, ਲਿਖਿਆ ਹੀ ਨਹੀਂ, ਦੇਖਿਆ ਹੀ ਨਹੀਂ ਕਿ ਇੰਟਰਨੈਸ਼ਨਲ ਰਿਪੇਰੀਅਨ ਲਾਅ ਕੀ ਕਹਿੰਦਾ, ਦਰਿਆਵਾਂ ਦੇ ਵਹਾਵਾਂ ਨੂੰ ਨਹੀਂ ਰੋਕਿਆ ਜਾ ਸਕਦਾ। ਜੇ ਕੱਲ੍ਹ ਨੂੰ ਚੀਨ ਇਹ ਗੱਲ ਕਹਿ ਦੇ ਕਿ ਅਸੀਂ ਪੰਜਾਬ ਦੀਆਂ ਚਾਰ ਨਦੀਆਂ ਤੇ ਪਾਣੀ ਬੰਦ, ਹਿੰਦੁਸਤਾਨ ਦੀਆਂ ਚਾਰ ਨਦੀਆਂ ਤੇ ਪਾਣੀ ਬੰਦ ਕਰ ਸਕਦਾ, ਉਹ ਇੱਦਾਂ ਨਹੀਂ ਹੋ ਸਕਦਾ ਨਾ। ਚੀਨ ਨਹੀਂ ਕਰ ਰਿਹਾ ਨਾ, ਚੀਨ ਹੋਰ ਪੈਂਤਰੇਬਾਜ਼ੀਆਂ ਤਾਂ ਜ਼ਰੂਰ ਵਰਤ ਰਿਹਾ ਹੈ। ਇਹ ਚੀਜ਼ ਦੇਖਣੀ ਚਾਹੀਦੀ ਹੈ। ਜੇ ਪੰਜਾਬ ਦੇ ਦਰਿਆ, ਹਾਲਾਂਕਿ ਪੰਜਾਬ ਦੇ ਦਰਿਆ ਹੁਣ ਜਿਵੇਂ ਕਿ ਸਤਲੁਜ ਹੈ, ਸਤਲੁਜ ਲਹਿੰਦੇ ਪੰਜਾਬ 'ਚ ਜਾ ਕੇ ਸੁੱਕਣ ਲੱਗ ਜਾਂਦਾ ਹੈ। ਉਹਦਾ ਉਹ ਮੀਂਹ ਤੋਂ ਬਿਨਾਂ ਉਹ ਦਰਿਆ ਲੱਗਦਾ ਹੀ ਨਹੀਂਗਾ, ਨਾਲੇ ਨਾਲੇ ਤੋਂ ਵੀ ਬਦਤਰ ਹੋ ਜਾਂਦਾ। ਇਹ ਸਾਰੇ ਦਾ ਸਾਰਾ ਸਾਡੇ ਜਿਹੜਾ ਖਿੱਤਾ ਹੈ, ਪੰਜਾਬ ਹੈ, ਜਿਹਦੇ ਵਿੱਚ ਹਰਿਆਣਾ ਹੈ, ਰਾਜਸਥਾਨ ਹੈ, ਜਾਂ ਪਾਕਿਸਤਾਨ ਵਾਲੀ ਸਾਈਡ ਦੇ ਖਿੱਤੇ ਨੇਗੇ ਜਿਹੜੇ ਜੰਮੂ ਕਸ਼ਮੀਰ ਆ, ਬਾਕੀ ਸਾਰਾ ਇਸ ਸਾਰੇ ਦੀ ਜੈਵਿਕ ਬਣਤਰ ਨੂੰ ਵਿਗਾੜਦਾ ਹੈ। ਇੱਥੇ ਬਿਮਾਰੀਆਂ ਆਉਣਗੀਆਂ, ਇੱਥੇ ਪਸ਼ੂ ਪੰਛੀਆਂ ਦੇ ਵਿੱਚ ਵਿਗਾੜ ਆਊਗਾ, ਇੱਥੋਂ ਦੀ ਧਰਤੀ ਤੇ ਹੁਣ ਜਿਹੜਾ ਥੱਲੇ ਪਾਣੀ ਹੁੰਦਾ ਤਾਂ ਨਹੀਂ ਪਤਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਕਿ ਪਾਕਿਸਤਾਨ ਹੈ ਕਿ ਇਹ ਹਿੰਦੁਸਤਾਨ ਹੈ, ਉਹਦੇ ਵਿੱਚ ਵਿਗਾੜ ਆਊਗਾ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਮਝਣ ਵਾਲੀਆਂ ਨੇ। ਐਵੇਂ ਖਾਕੀ ਨਿੱਕਰ ਪਾ ਕੇ ਤੁਸੀਂ ਗੱਲਾਂ ਕਰੀ ਚੱਲੋ, ਇਹ ਇੱਦਾਂ ਨਹੀਂ ਹੁੰਦਾ। ਮੁੱਖ ਮੰਤਰੀ ਜੀ, ਥੋੜ੍ਹਾ ਜਿਹਾ ਕਿਸੇ ਸਿਆਣੇ ਬੰਦੇ ਨੂੰ ਕੋਲ ਬਿਠਾ ਕੇ ਪੁੱਛ ਲਓ। ਨਾਲੇ ਤੁਸੀਂ ਕੌਣ ਹੁੰਦੇ ਹੋ ਸਾਡਾ ਸਾਡੇ ਸਾਰਿਆਂ ਦਾ ਸਟੈਂਡ ਲੈਣ ਵਾਲੇ? ਕੀ ਤੁਸੀਂ ਆਲ ਪਾਰਟੀ ਮੀਟਿੰਗ 'ਚ ਗੱਲ ਕਰਕੇ ਗਏ? ਨਹੀਂ ਕਰਕੇ ਗਏ। ਕੀ ਤੁਸੀਂ ਕੋਈ ਐਸੀ ਰੈਫਰੈਂਡਮ ਕਰਾਇਆ ਕਿ ਜਿਸ 'ਚ ਪੰਜਾਬ ਦੇ ਲੋਕਾਂ ਨੇ ਇਹ ਗੱਲ ਤੁਹਾਨੂੰ ਕਹਿ ਦਿੱਤੀ ਹੋਵੇ? ਨਹੀਂ ਹੋਇਆ।